ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਸਭ ਤੋਂ ਪਹਿਲਾਂ ਜੀ ਮਾਫੀ ਚਾਹੁੰਦਾ, ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਅਪਲੋਡ ਲੇਟ ਕਰਨ ਲੱਗਾ ਜੀ, ਕਿਉਂਕਿ ਮੇਰਾ ਭਰਾ ਤੁਹਾਨੂੰ ਪਤਾ ਸੱਜਣੋ ਬਾਜ਼ੀਆਂ ਦਾ ਟਾਈਮ ਆ, ਮੇਰਾ ਭਰਾ ਖੁਦ ਕੋਲੇ ਮੇਰਾ ਭਰਾ ਬਹੁਤ ਘੱਟ ਟਾਈਮ ਹੁੰਦਾ ਜੀ, ਕਿਉਂਕਿ ਵੀਰੇ ਆਹੀ ਦੋ ਮਹੀਨੇ ਹੁੰਦੇ ਨੇ ਜਿਹੜੇ ਬੰਦੇ ਨੇ ਸੱਜਣੋ ਦਸ ਮਹੀਨੇ ਜਾਨਵਰਾਂ ਦੇ ਉੱਤੇ ਮਿਹਨਤ ਕੀਤੀ ਹੁੰਦੀ ਹੈ, ਸਾਂਭੇ ਹੁੰਦੇ ਨੇ, ਠੀਕ ਹੈ ਜੀ, ਉਹਨੂੰ ਆਹ ਦੋ ਮਹੀਨੇ ਮੰਨ ਕੇ ਚਲੋ ਸੱਜਣੋ ਵਿਆਹ 'ਚ ਦਾ ਚਾਅ ਹੁੰਦਾ ਆ, ਠੀਕ ਹੈ। ਜਿਹੜਾ ਅਸਲ ਕਬੂਤਰਬਾਜੀ ਬੰਦਾ ਕਰਦਾ ਹੋਏਗਾ, ਚਲੋ ਸੇਲ ਪਰਚੇਸ ਵੱਖਰੀ ਗੱਲ ਆ, ਇਹਦਾ ਮੇਰਾ ਭਰਾ ਸਾਰਾ ਆਪਾਂ ਸਾਲ ਹੀ ਕਰਨੀ ਹੁੰਦੀ ਆ, ਠੀਕ ਹੈ, ਬਟ ਆਹ ਦੋ ਮਹੀਨੇ ਮੇਰੇ ਕੋਲੇ ਖੁਦ ਵੀਰੇ ਬਹੁਤ ਘੱਟ ਟਾਈਮ ਹੁੰਦਾ ਆ। ਵੀਰੇ ਚੈੱਕ ਕਰੋ ਵੱਡਾ ਜੋੜਾ ਸੱਜਣੋ, ਨਵੀਂ ਗੇਮ ਲਿਆਉਂਦੀ, ਐਸੇ ਨਾਯਾਬ ਜੋੜੇ ਆ ਨਾ, ਜੋੜੇ ਸੱਜਣੋ ਸਿਰਫ ਦੋ ਚਾਰ ਹੀ ਆ, ਵੱਧ ਤੋਂ ਵੱਧ ਮੰਨ ਕੇ ਚਲੋ ਅੱਠ ਕੁ ਜੋੜੇ ਹੋਣਗੇ, ਠੀਕ ਹੈ, ਵਿੱਚੋਂ ਕੁਛ ਜੋੜੀਆਂ ਵਿਕ ਗਈਆਂ ਨੇ। ਚੈੱਕ ਕਰ ਲਓ ਵੀਰੇ ਵੱਡਾ ਜੋੜਾ ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ, ਖਾਲਸਰੇ ਕਬੂਤਰ, ਕਾਲ ਪੂਛੇ, ਕਾਲਸਰੇ, ਚਿੱਟੀਆਂ ਅੱਖਾਂ, ਪੈਰਾਂ ਦੇ ਵਿੱਚ ਮੇਰਾ ਭਰਾ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ। ਚੈੱਕ ਕਰ ਲਓ ਮੇਰਾ ਵੀਰ ਜੋੜੇ ਦੀ ਕੁਆਲਿਟੀ, ਲੱਗਿਆ ਲਗਾਇਆ ਜੋੜਾ, ਜੋੜਾ ਤੁਹਾਨੂੰ ਲਾਉਣ ਦੀ ਲੋੜ ਨਹੀਂ ਬਾਈ ਜੀ, ਜੋੜੀ ਦੇ ਬੱਚੇ ਪੂਰੇ ਡਾਟ ਪਾਉਣਗੇ ਡਾਟ। ਚੈੱਕ ਕਰ ਲਓ ਅਗਰ ਤੁਸੀਂ ਇਹਨਾਂ ਦੀ ਚੰਗੀ ਸਾਂਭ ਸੰਭਾਲ, ਠੀਕ ਹੈ ਜੀ, ਤੇ ਵਧੀਆ ਕਬੂਤਰਬਾਜੀ ਤਾਂ ਤੁਹਾਨੂੰ ਪਤਾ ਮੈਂ ਕਹਿੰਦਾ ਬਾਈ ਜੀ ਬੱਚੇ ਪੂਰੇ ਚੈਬੀ ਕੱਢਣਗੇ, ਠੀਕ ਹੈ। ਬਾਕੀ ਵੀਰੇ ਜਾਨਵਰਾਂ ਦੀ ਗਾਰੰਟੀ ਲੈ ਸਕਦੇ ਹਾਂ, ਨਸਲ ਦੀ ਗਾਰੰਟੀ ਲੈ ਸਕਦੇ ਹਾਂ, ਉੱਡਣ ਦੀ ਗਾਰੰਟੀ ਲੈ ਸਕਦੇ ਹਾਂ। ਰਹੀ ਗੱਲ ਵੀਰੇ ਤੁਹਾਡੀ ਤੁਹਾਡੀ ਸਾਂਭ ਦੀ, ਠੀਕ ਹੈ, ਤੁਹਾਡੀ ਸਮਝ ਦੀ, ਉਸ ਚੀਜ਼ ਦੀ ਗਾਰੰਟੀ ਮੈਂ ਨਹੀਂ ਲੈ ਸਕਦਾ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ ਵੱਡਾ ਜੋੜਾ, ਚਿੱਟੀਆਂ ਅੱਖਾਂ ਦੇ ਮੇਰਾ ਭਰਾ, ਜਮਾਂ ਬਾਈ ਜੀ ਸਾਫ਼ ਅੱਖਾਂ ਦਾ ਕਬੂਤਰ ਦਾ ਸਿਰ ਥੋੜ੍ਹਾ ਜਿਹਾ ਤੁਹਾਨੂੰ ਟੇਢਾ ਤਾਂ ਲੱਗਦਾ ਫਰਜ਼, ਇਹ ਬਾਈ ਜੀ ਲੜ ਪਿਆ ਸੀ ਖੁੱਡੇ ਦੇ ਵਿੱਚ, ਠੀਕ ਹੈ ਜੀ, ਆਪਸ ਦੇ ਵਿੱਚ ਦੋ ਕਬੂਤਰ ਇਹ ਲੜ ਪਏ ਸੀ ਤਾਂ ਥੋੜ੍ਹੇ ਜਿਹੇ ਸਿਰ ਦੇ ਵਾਲ ਨਾ ਕਬੂਤਰ ਦੇ ਉੱਪਰ ਨੂੰ ਹੋਏ ਵੇ ਆ। ਚੈੱਕ ਕਰ ਲਓ ਵੀਰੇ, ਬਿਲਕੁਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਦੇ ਵਿੱਚ ਮੇਰਾ ਭਰਾ ਐਡ ਕਰ ਸਕਦੇ ਹੋ, ਠੀਕ ਆ ਬਾਈ ਜੀ। ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ, ਬੱਚੇ ਮੇਰਾ ਭਰਾ ਜੋੜੀ ਦੇ ਜਿੰਨੇ ਮਰਜ਼ੀ ਲਾ ਲਿਓ। ਚੈੱਕ ਕਰ ਲਓ ਬਾਈ ਜੀ, ਪਿਓਰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਬਿਲਕੁਲ ਰੀਜ਼ਨੇਬਲ ਪ੍ਰਾਈਸ ਆ ਮੇਰਾ ਭਰਾ, ਪੱਚੀ ਸੌ ਰੁਪਏ ਜੋੜੇ ਦਾ ਰੇਟ ਆ, ਠੀਕ ਹੈ, ਮੈਂਸ਼ਨ ਮੈਂ ਵਿੱਚ ਪ੍ਰਾਈਜ਼ ਕਰਤਾ ਆ, ਠੀਕ ਆ। ਹੁਣ ਮੇਰਾ ਭਰਾ ਕੋਈ ਰੇਟ ਨਾ ਪੁੱਛੇ, ਠੀਕ ਹੈ ਜੀ। ਵੀਰੇ ਕੋਸ਼ਿਸ਼ ਕਰੀਦੀ ਯਾਰ ਘੱਟੋ ਘੱਟ ਮਾਰਜਨ ਵਿੱਚ ਆਪਾਂ ਤੁਹਾਨੂੰ ਵਧੀਆ ਚੀਜ਼ ਲਿਆ ਕੇ ਦੇ ਸਕੀਏ। ਹੁਣ ਕੁਛ ਠੀਕ ਹੈ ਜੀ ਮਹਾਗਿਆਨੀ ਜਿਹੜੇ ਹੋਣਗੇ ਉਹ ਕਮੈਂਟ ਕਰਨਗੇ, ਲਓ ਜੀ ਪੱਚੀ ਸੌ ਵਿੱਚ ਜੰਟੇ ਵਾਲੇ ਕਿੱਥੋਂ ਆ ਗਏ। ਉਹ ਵੀਰੇ ਵੇਚਣ ਨੂੰ ਮੈਂ ਪੰਜ ਹਜ਼ਾਰ ਨੂੰ ਜੋੜਾ ਵੇਚਦਾ, ਮੇਰਾ ਹੱਸ ਕੇ ਜੋੜਾ ਜਾਏਗਾ, ਠੀਕ ਹੈ ਜੀ। ਮੇਰੇ ਭਰਾ ਮੇਰੇ ਸੱਜਣ ਮੈਨੂੰ ਇੰਨਾ ਪਿਆਰ ਕਰਦੇ ਨੇ ਵੀਰੇ, ਪਰ ਆਪਾਂ ਉਹਨਾਂ ਦੇ ਪਿਆਰ ਦਾ ਨਜਾਇਜ਼ ਫਾਇਦਾ ਨਹੀਂ ਚੱਕਦੇ, ਠੀਕ ਹੈ ਜੀ। ਰੀਜ਼ਨੇਬਲ ਪ੍ਰਾਈਜ਼ ਰੱਖੀਦਾ ਤਾਂ ਜੋ ਹਰ ਬੰਦਾ ਅਫੋਰਡ ਕਰ ਸਕੇ ਮੇਰਾ ਭਰਾ, ਠੀਕ ਹੈ ਜੀ। ਮਾਤੜ ਬੰਦੇ ਦਾ ਵੀ ਆਪਾਂ ਸ਼ੌਂਕ ਪੁਗਾ ਸਕੀਏ। ਬਾਕੀ ਚਲੋ ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਆ, ਬੰਦੇ ਨੇ ਉਹੋ ਜਿਹਾ ਹੀ ਕਮੈਂਟ ਕਰਨਾ ਹੁੰਦਾ ਮੇਰਾ ਭਰਾ। ਚੰਗਾ ਬੰਦਾ ਚੰਗਾ ਕਮੈਂਟ ਕਰੇਗਾ, ਮਾੜਾ ਬੰਦਾ ਤੁਹਾਨੂੰ ਪਤਾ ਹੀ ਆ ਜੀ, ਉਹ ਤਾਂ ਕਹਿਣਾ ਹੀ ਕੀ ਆ, ਠੀਕ ਹੈ। ਜਿਹਦਾ ਦਿਮਾਗ ਜਿੰਨਾ ਕੁ ਹੋਏਗਾ ਨਾ, ਉਹਨੇ ਬੰਦੇ ਨੇ ਉਹੋ ਜਿਹੀ ਗੱਲ ਕਰਨੀ ਹੁੰਦੀ ਆ।
ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ ਆਪਣੇ ਇਸ ਕਬੂਤਰ ਨੂੰ, ਠੀਕ ਹੈ ਜੀ। ਕੱਦ ਕਾਠ, ਸਰੀਰਕ ਬਣਤਰ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਸਿਰ ਕੋਲੋਂ ਥੋੜ੍ਹੇ ਜਿਹੇ ਵਾਲ ਤਾਂ ਉੱਡੇ ਵੇ ਆ, ਕਿਉਂਕਿ ਸੱਜਣੋ ਕਬੂਤਰ ਨਾਲ ਨਾ ਇਹ ਲੜ ਪਿਆ ਸੀ ਵੱਡਾ ਕਬੂਤਰ ਇਹ। ਚੈੱਕ ਕਰ ਲਓ ਜੀ, ਖਾਲਸੇ ਦੇ ਜਿਹੜੇ ਮਸ਼ਹੂਰ ਕਬੂਤਰ ਆ ਉਹਨਾਂ ਕਬੂਤਰਾਂ ਵਿੱਚੋਂ ਸੱਜਣੋ ਵੱਡਾ ਕਬੂਤਰ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਸ਼ਾਮ ਦੇ ਟਾਈਮ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਜਿਹੋ ਜਿਹੀ ਨੋਕ ਸੱਜਣੋ ਉਹੋ ਜਿਹੀਆਂ ਪਲਕਾਂ, ਜਮਾਂ ਬੰਦ ਜੋੜ, ਠੀਕ ਹੈ ਜੀ। ਖਾਲਸਰੀ ਜੀ ਪੂਛ ਤੇ ਪੱਲਾ ਚੈੱਕ ਕਰੋ ਜੀ ਜਾਨਵਰ ਦਾ, ਦੇਖੋ ਆ ਲਓ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਗਰ ਵੱਡੇ ਚੌੜੇ ਚੌੜੇ ਬੱਲਾਂ ਦਾ ਵੀਰੇ ਆਪਣਾ ਕਬੂਤਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਸੱਜਣੋ। ਜੋੜੀ ਦੇ ਬੱਚੇ ਜਿੰਨੇ ਮਰਜ਼ੀ ਡਾਲ ਲਿਓ, ਚੈੱਕ ਕਰ ਲਓ ਵੀਰੇ, ਕੋਈ ਕਲਫ ਨਹੀਂ ਆਹ, ਕੋਈ ਕੁਛ ਨਹੀਂ, ਜਮਾਂਦਰੂ ਟੋਚਾ ਕਬੂਤਰ ਦੇ, ਠੀਕ ਹੈ ਜੀ। ਬਿਲਕੁਲ ਪੂਛ ਤਾਂ ਹੀ ਕਰਨੀਆਂ। ਤੇ ਸੱਜਣੋ ਅਗਲਾ ਪੱਲਾ ਚੈੱਕ ਕਰ ਲਓ ਜੀ, ਦੋਵੇਂ ਪੱਲੇ ਮੇਰਾ ਭਰਾ ਇੱਕੋ ਜਿਹਾ, ਪੱਲੇ ਦੀ ਬਣਾਵਟ, ਪੱਲੇ ਦੀ ਸ਼ੇਪ ਚੈੱਕ ਕਰ ਲਓ। ਜਿਹੜਾ ਅਸਲ ਖਿਡਾਰੀ ਹੋਏਗਾ ਨਾ, ਉਹਨੇ ਜੋੜਾ ਛੱਡਣਾ ਹੀ ਨਹੀਂ ਮੇਰਾ ਵੀਰ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਪੈਰ ਬਿਲਕੁਲ ਸੱਜਣੋ ਬੰਦ ਜੋੜ, ਠੀਕ ਹੈ ਜੀ, ਜਮਾਂ ਲਾਲ ਸੁਰਖ ਜਾਮਣੀ ਪੈਰਾਂ ਦਾ ਕਬੂਤਰ, ਜਿਹੋ ਜਿਹੀ ਨੋਕ ਸੀਗੀ ਉਹੋ ਜਿਹੀਆਂ ਨੋਂਦਾਂ ਨੇ, ਠੀਕ ਹੈ ਜੀ। ਕੜੀ ਕਬੂਤਰ ਤੇ ਲੱਗੀ ਹੋਈ ਆ ਮੇਰਾ ਭਰਾ, ਠੀਕ ਹੈ। ਬੈਠ ਵਾਲੀ ਥਾਂ ਤੇ ਵੀਰੇ ਲੌਂਸ ਆਈ ਕਬੂਤਰ ਤੇ। ਤੇ ਆਹ ਤੁਸੀਂ ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਸਾਰੀ ਖਾਲਸਰੀ ਪੂਛ ਰੱਖਦਾ ਕਬੂਤਰ ਇਹ, ਠੀਕ ਆ। ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜੇ ਸ਼ਿਕਾਰੀ ਭਰਾ ਹੋਣਗੇ ਉਹਨਾਂ ਭਰਾਵਾਂ ਨੇ ਤਾਂ ਵੇਖ ਕੇ ਉਹ ਠਹਿਰ ਜਾ ਠਹਿਰ ਜਾ। ਲਓ ਜੀ ਕਬੂਤਰ ਲੱਗ ਗਿਆ ਕਰਨ ਗੁੱਸਾ, ਠੀਕ ਹੈ ਜੀ, ਕਿਉਂਕਿ ਦਾਣੇ ਪਾਣੀ ਦਾ ਹੋ ਗਿਆ ਆ ਟਾਈਮ ਤੇ ਕਬੂਤਰ ਖਾਈ ਜਾਂਦੇ ਨੇ ਦਾਣਾ ਪਾਣੀ, ਉੱਧਰ ਨੂੰ ਵੇਂਦਾ ਹੈ ਕਬੂਤਰ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ ਵੀਰੇ। ਹਾਂਜੀ ਬਾਈ ਜੀ, ਆਹ ਆਪਣੀ ਵੱਡੀ ਕਬੂਤਰੀ ਮੇਰਾ ਵੀਰ ਚੈੱਕ ਕਰੋ ਜੀ ਆਪਣੀ ਇਸ ਮਦੀਨ ਨੂੰ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕਾਲਸਰੀ ਚਿੱਟੀਆਂ ਅੱਖਾਂ, ਕਾਲ ਪੂਛੀ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਰਿੰਗ ਲੱਗੀ ਹੋਈ ਆ। ਕੁਆਲਿਟੀ ਸੱਜਣੋ ਤੁਹਾਡੀ ਸਕਰੀਨ ਦੇ ਸਾਹਮਣੇ, ਇਹੋ ਜਿਹੀ ਚੀਜ਼ ਇਸ ਰੇਟ ਦੇ ਵਿੱਚ ਮੇਰਾ ਭਰਾ ਕੋਈ ਬੰਦਾ ਨਹੀਂ ਦੇ ਪਾਏਗਾ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਯਾਰ ਉਹ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਆਪਾਂ ਨੂੰ ਇੰਨੇ ਚੰਗੇ ਮੰਨ ਕੇ ਚਲੋ ਜਾਨਵਰ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਮੇਰਾ ਭਰਾ ਤੁਹਾਡਾ ਵੀਰ ਤੁਹਾਨੂੰ ਇਹੋ ਜਿਹੇ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦਾ ਹੈ, ਉਹ ਵੀ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਲਓ ਜੀ ਬਾਈ ਜੀ, ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਮਾਦੀ ਆਪਣੇ ਨੂੰ ਕਰ ਸਕਦੇ ਹੋ ਚੈੱਕ, ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ ਸੱਜਣੋ, ਕਿਉਂਕਿ ਇਸ ਰੇਟ ਦੇ ਵਿੱਚ ਸ਼ਾਇਦ ਹੀ ਕੋਈ ਬੰਦਾ ਇਹੋ ਜਿਹੇ ਜਾਨਵਰ ਦੇ ਪਾਵੇ। ਵੀਰੇ ਜਿਹੜਾ ਤਾਂ ਸ਼ਿਕਾਰੀ ਬੰਦਾ ਹੋਏਗਾ ਨਾ, ਉਹ ਤਾਂ ਇਹੋ ਜਿਹੀ ਚੀਜ਼ ਛੱਡਦਾ ਨਹੀਂ, ਠੀਕ ਹੈ ਜੀ। ਚੈੱਕ ਕਰ ਲਓ, ਦੇਖੋ ਜੀ ਕਾਲਸਰੀ ਚਿੱਟੀਆਂ ਅੱਖਾਂ, ਪਹਿਲਾਂ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਸੱਜਣੋ ਚਿੱਟੀਆਂ ਮੋਤੀਆਂ ਵਰਗੀਆਂ ਅੱਖਾਂ ਨੇ ਕਬੂਤਰੀ ਦੀਆਂ, ਚੈੱਕ ਕਰ ਲਓ ਜੋ ਤੁਹਾਡੀ ਸਕਰੀਨ ਦੇ ਮੇਰਾ ਭਰਾ ਸਾਹਮਣੇ ਆ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਪੋਸਟਾਂ ਹੀ ਕੰਨੀਆਂ ਰੱਖਦੀ ਕਬੂਤਰੀ। ਤੇ ਮੇਰਾ ਭਰਾ ਬਾਕੀ ਤੁਸੀਂ ਇਸ ਬੰਨੇ ਚੈੱਕ ਕਰ ਲਓ, ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਚੈੱਕ ਕਰ ਲਓ ਜੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ ਪੱਲਾ, ਪੱਲੇ ਨੂੰ ਕਰੋ ਚੈੱਕ ਮੇਰਾ ਭਰਾ, ਦੇਖੋ ਜੀ ਕਿੱਡੇ ਨਿੱਗਰ ਵੱਡੇ ਚੌੜੇ ਪੱਲਿਆਂ ਦੀ ਮਦੀਨ ਆਪਣੀ ਇਹ, ਠੀਕ ਹੈ ਜੀ। ਔਰ ਵੀਰੇ ਬਿਲਕੁਲ ਬੰਦ ਪੂਛ ਰੱਖਦੀ ਆ, ਪੂਛ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ। ਆਪਾਂ ਅੰਗੂਠੇ ਐ ਲੱਗਨੇ ਸੱਜਣੋ, ਅੰਗੂਠੇ ਖੁੱਲੇ ਛੱਡ ਕੇ ਮੇਰਾ ਭਰਾ ਪੂਛ ਵਿਖਾਈ ਦੀ, ਬਿਲਕੁਲ ਬੰਦ ਪੂਛ। ਦੇਖੋ ਜੀ ਕਬੂਤਰੀ ਹਿੱਲੀ, ਉਹਦੇ ਬਾਵਜੂਦ ਮਾਦੀ ਨੇ ਪੂਛ ਨਹੀਂ ਖੋਲੀ, ਚੈੱਕ ਕਰ ਲਓ ਮੇਰਾ ਭਰਾ। ਪੂੰਝੇ ਵਿੱਚ ਕਾਲੇ ਫਰ, ਠੀਕ ਹੈ ਜੀ। ਤੇ ਆਹ ਸੱਜਣੋ ਮਾਦੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਬਿਲਕੁਲ ਬੰਦ ਜੋੜ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਮਾਦੀ ਦੇ ਵੀ ਰਿੰਗ ਲੱਗੀ ਹੋਈ ਆ, ਆ ਚੈੱਕ ਕਰ ਸਕਦੇ ਹੋ। ਜਮਾਂ ਬਰੀਕ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਬਾਕੀ ਚੈੱਕ ਕਰ ਲਓ ਮੇਰਾ ਭਰਾ ਤੁਸੀਂ ਆਪਣੀ ਮਾਦੀ ਨੂੰ। ਤੇ ਸੱਜਣੋ ਆਹ ਸੀਗੀ ਆਪਣੀ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਤੁਰਦਾ ਫਿਰਦਾ, ਪਲੱਸ ਸੱਜਣੋ ਜਾਨਵਰ ਆਪਣੇ ਦੀ ਗੁੜਕਣੀ ਚੈੱਕ ਦੁਬਾਰ ਤੋਂ ਤੁਹਾਨੂੰ ਕਰਾਉਣਾ ਹੈ, ਠੀਕ ਹੈ। ਹਾਂਜੀ ਵੀ ਸੱਜਣੋ ਕਰ ਲਓ ਚੈੱਕ ਮੇਰਾ ਭਰਾ, ਤੁਹਾਨੂੰ ਕੱਲੀ ਕੱਲੀ ਚੀਜ਼ ਬਕਾਇਦਾ ਕਬੂਤਰੀ ਦੀ ਅੱਖ, ਪਰ ਪੱਲੇ ਕਬੂਤਰਾਂ ਦਾ ਸਾਰਾ ਚੀਜ਼ ਮੇਰਾ ਭਰਾ ਆਪਾਂ ਤੁਹਾਨੂੰ ਵਿਖਾਤੀ ਆ, ਠੀਕ ਹੈ ਜੀ। ਬਾਈ ਪਿਓਰ ਕਬੂਤਰਾਂ ਦੇ ਵਿੱਚੋਂ ਵੱਡੀ ਸਾਮੀ ਜੋੜੀ ਆ, ਠੀਕ ਹੈ ਜੀ। ਆਪਾਂ ਉਹੋ ਜਿਹੇ ਕਬੂਤਰ ਲਈਦੇ ਨਹੀਂ, ਨਾ ਉਹੋ ਜਿਹੇ ਕਬੂਤਰਾਂ ਦੀ ਆਪਾਂ ਚੈਨਲ ਉੱਤੇ ਵੀਡੀਓ ਲਾਈਦੀ ਆ। ਇੱਕ ਦੋ ਦਿਨ ਵੀਡੀਓ ਚਾਹੇ ਲੇਟ ਹੋ ਜੇ, ਪਰ ਵੀਰੇ ਕਬੂਤਰ ਉਹੋ ਜਿਹੇ ਪਾਵਾਂਗੇ ਪੂਰੇ ਬਾਈ ਜੀ ਐਂਡ ਸਿਰਾ ਗੱਲਬਾਤ ਵਾਲੇ, ਠੀਕ ਹੈ ਜੀ। ਜਿਹਨੂੰ ਕਹਿੰਦੇ ਨਾ ਮੇਰਾ ਭਰਾ ਐਂਟੀਕ ਕੁਆਲਿਟੀ, ਉਹ ਚੀਜ਼ ਆ ਮੇਰਾ ਵੀਰ, ਠੀਕ ਹੈ। ਬਾਕੀ ਤੁਹਾਨੂੰ ਪਤਾ ਆਪਣੇ ਜਾਨਵਰ ਮੇਰਾ ਭਰਾ ਆਲ ਪੰਜਾਬ ਵਿੱਚ ਜਾਂਦੇ ਨੇ, ਇਹ ਤੋਂ ਇਲਾਵਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਠੀਕ ਹੈ ਜੀ। ਸੋ ਇੱਥੋਂ ਦਾ ਮੇਰਾ ਕੋਈ ਭਰਾ ਇੱਛੁਕ ਹੋਵੇ, ਹੇਠਾਂ ਦਿੱਤੇ ਨੰਬਰ 'ਤੇ ਤੁਸੀਂ ਕਾਲ ਕਰ ਲਿਓ। ਆਪਣੇ ਸ਼ਹਿਰ ਦੇ ਵਿੱਚ, ਆਪਣੀ ਸਿਟੀ ਦੇ ਵਿੱਚ ਮੇਰਾ ਭਰਾ ਨਾਯਾਬ ਜਾਨਵਰ ਮੰਗਾ ਲਿਓ ਤਾਂ ਸੱਜਣੋਂ ਨਾਲ ਦੇ ਨਾਲ ਫੋਨ ਲਾ ਲਿਓ, ਕਿਉਂਕਿ ਜੋੜਾ ਐਡਾ ਕੁ ਟੌਪ ਆ ਨਾ, ਬਚੇ ਮੇਰਾ ਭਰਾ ਜਿੱਥੇ ਮਰਜ਼ੀ ਛੱਡ ਦੋ, ਜਾਣਗੇ ਨਹੀਂ, ਇਸ ਚੀਜ਼ ਦੀ ਆਪਣੀ ਗਰੰਟੀ ਆ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਜੋੜਾ, ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਆਪਣਾ ਅੱਜ ਵਾਲਾ ਨਵਾਂ ਜੋੜਾ, ਠੀਕ ਹੈ। ਸੋ ਮਿਲਦੇ ਹਾਂ ਭਰਾਵੋ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ। ਉਹ ਚੁੱਪ ਕਰ ਜਾ, ਚੁੱਪ ਕਰ ਜਾ, ਸਾਰੀ ਵੀਡੀਓ ਵਿੱਚ ਗੁੜਕਦਾ ਰਿਹਾ। ਪਤੰਦਰਾ ਸਟੈਂਡਿੰਗ ਪੋਜੀਸ਼ਨ ਵੀ ਵਿਖਾ ਦੇ ਆਪਦੀ। ਲਓ ਜੀ, ਆ ਚੈੱਕ ਕਰ ਲਓ ਜਾਨਵਰ ਆਪਣਾ, ਠੀਕ ਹੈ।